ਵਿਸਾਖੀ ਬਹੁਤ ਹੀ ਨੇੜੇ ਆ ਚੁੱਕੀ। ਪ੍ਰਭ, ਐਤਕੀਂ ਵਿਸਾਖੀ ਬਾਰੇ ਕੁਝ ਸੋਚਿਆ?
ਮੈਨੂੰ ਲੱਗਦੇ ਨਹੀਂ ਪੱਤੇ ਇਹਦੇ। ਚੱਲ ਨਿਕਲਦੇ ਫੁੱਲ, ਫਿਰ ਪਤਾ ਲੱਗੂ। ਆਹ ਕੱਦੂ ਦੀ ਵੱਲ ਇੱਕੋ ਹੀ ਆ।
ਕੁਝ ਮਰਾਣਾ ਨਹੀਂ। ਤੇ ਆਈਸ ਕਿ ਲਓ ਜੀ, ਨਿਊਡਲਸ ਖਾਣੇ ਸਟਾਰਟ ਕਰਤੇ। ਅੱਜ ਨਵੀਂ ਜਗ੍ਹਾ ਤੇ ਅਸੀਂ ਆਏ ਆ। ਥੋੜ੍ਹੀ ਬਹੁਤੀ ਖਾ ਲਈ ਆ, ਥੋੜ੍ਹੀ ਬਹੁਤੀ ਖਾਣੀ ਆ।
ਮੈਂ ਪੂਰੀ ਖਵਾ ਦਿੰਦੀ ਆ।
ਗਰਮੀ ਕਿੰਨੀ ਲੱਗਣ ਡਈ ਏ ਤੇ ਤੁਸੀਂ ਬਾਹਰ ਬੈਠੇ।
ਬਾਹਰ ਫਿਰ ਉਹ ਭਾਈ ਦੀ ਮਸ਼ੀਨ ਚੱਲਣ ਡਈ ਨਾ, ਭਾ ਦੀ, ਤੇ ਫਿਰ ਮੈਂ
ਭਾ ਕੌਣ? ਭਾ ਤੇ ਭਾਈ ਕੀ ਹੁੰਦਾ?
ਵੀਰ ਦੀ ਮਸ਼ੀਨ ਚੱਲਣ ਡਈ ਤੇ ਆਵਾਜ਼ ਨਹੀਂ ਸੁਣਦੀ, ਫਿਰ ਮੈਂ ਇੱਥੇ ਆ ਗਈ। ਇੱਥੇ ਤਾਂ ਅਜੇ ਧੁੱਪ ਚੜ੍ਹ ਗਈ ਆ ਤੇ ਚਲ ਗਈ ਸਾਰੀ ਛਾਂ। ਹੁਣ ਆਪਾਂ ਛਾਂ ਲੱਭਿਆ ਕਰਨੀ।
ਛਾਂ ਲੱਭਿਆ ਕਰਨੀ ਆ ਤੇ ਗਰਮੀ ਦੇ ਵਿੱਚ ਹੁਣ ਅੰਦਰ ਬਹਿਆ ਕਰਨਾ। ਉਹ ਕਦੀ ਸਵਿਚ ਔਨ ਕਰਤਾ, ਕਦੀ ਆਫ ਕਰਤਾ। ਇੱਧਰ ਥੋੜ੍ਹਾ ਜਿਹਾ ਨਾ ਕੰਮ ਹੋਣ ਵਾਲਾ ਸੀ ਤੇ ਉਹ ਸੈਟਿੰਗ ਕਰਦੇ ਪਏ ਭਾਜੀ, ਤੇ ਅਸੀਂ ਕਿਹਾ ਕਰ ਦੋ, ਤੇ ਇੱਥੇ ਰੌਲਾ ਚੱਲਣ ਡਿਆ ਅੱਜ।
ਇੱਕ ਨੀਲਾ, ਇੱਕ ਕਾਲਾ।
ਨੀਲਾ ਕਾਲਾ, ਕਾਲੇ ਦੀ ਕਾਲੀ ਰੰਗ ਦੀ ਹੁੰਦੀ।
ਤੁਹਾਡੀ ਗੱਲ ਨਹੀਂ ਮੰਨੀ ਜਾਏਗੀ, ਇਹ ਗੱਲ ਹੈ।
ਉਹ ਤਾਂ ਲੱਗ ਕੇ ਰਹਿਣਾ।
ਨਹੀਂ ਲੱਗ ਕੇ ਰਹਿਣਾ, ਜਿੱਦ ਲੱਗੀ ਅੱਜ।
ਕੋਈ ਨੀ, ਮੈਂ ਫੋਨ ਕਰਨਾ, ਮੈਨੂੰ ਦੱਸ ਦੇ ਤਰੀਕਾ, ਮੈਂ ਆਪੇ ਲਾ ਲੈਂਦਾ।
ਤਰੀਕਾ।
ਤੂੰ ਏਦਾਂ ਕਰ, ਵੱਢੀ ਦਿਓ ਹਾਂ ਦੋਵੇਂ ਜਣੇ।
ਉਹ ਤੂੰ ਮੇਰਾ ਪੁੱਤ ਬਾਹਰ ਜਾ। ਮੈਨੂੰ ਤਾਂ ਸਮਝਾਇਆ ਨਾ, ਉਹਦਾ ਕਰਾਇਆ ਜਾ।
ਸਾਡੇ ਕੋਲ ਕੁਰਸੀਆਂ ਲੈਣ ਜੋਗੇ ਪੈਸੇ ਨਹੀਂ ਹੈਗੇ।
ਉਹ ਆ ਹਫ਼ਤੇ ਹਫ਼ਤੇ ਬਾਅਦ ਜੋੜਨੀ ਆ। ਆ ਇੱਕੋ ਬਚੀ ਬਸ।
ਵੇਖਿਓ ਕਿਤੇ ਜਿੱਦਾਂ ਹੈਗਾ ਇੱਥੇ ਬਾਜੀ ਨਾ ਪਈ ਹੋਵੇ। ਇੱਧਰ ਚਾਹ ਬਣ ਗਈ ਆ ਜੀ, ਉਹਨਾਂ 'ਚ ਪਾ ਦਿਓ ਬਲੈਕ ਕੱਪ 'ਚ। ਚਾਹ ਬਣਾ ਲਈ ਮੰਮੀ ਨੇ, ਪਾ ਦਿਓ। ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਤੇ welcome back to my YouTube channel, ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ। ਤੇ ਵਲੌਗ ਕਰਤਾ ਆਪਾਂ ਸਟਾਰਟ ਤੇ ਵਲੌਗ ਨੂੰ ਇੰਜੋਏ ਕਰਿਓ। ਥੋੜ੍ਹਾ ਜਿਹਾ ਕੰਮ ਹੋਣ ਵਾਲਾ ਸੀ ਘਰ ਦਾ ਤੇ ਉਹ ਕਰਦੇ ਪਏ ਨੇ ਤੇ ਚਾਹ ਬਣਾਤੀ, ਹੁਣ ਚਾਹ ਦੇ ਦੀ ਉਹਨਾਂ ਨੂੰ। ਓ ਮਾਈ ਗੌਡ। ਤੇ ਜਾਣਾ ਵਾ ਡਿਊਟੀ ਤੇ, ਮੈਂ ਰੈਡੀ ਹੋਈ ਆ ਤੇ ਰੋਟੀ ਰਾਟੀ ਆਪਾਂ ਖਾ ਲਈ ਆ। ਇੱਧਰ ਸਾਰੀ ਫੈਮਿਲੀ ਬੈਠੀ ਆ ਤੇ ਵਲੌਗ ਨੂੰ ਲਾਸਟ ਤੱਕ ਵੇਖਿਓ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮੱਲੀ ਸਾਹਿਬ ਨੂੰ ਚੜ੍ਹ ਗਿਆ ਅੱਜ ਗੁੱਸਾ ਮੇਰੇ ਤੇ, ਕਹਿੰਦੇ ਮੈਂ ਗਰਮੀ ਦੇ ਵਿੱਚ ਇੱਥੇ ਡਿਆ ਖਪਣ ਤੇ ਤੂੰ ਮੇਰੀ ਗੱਲ ਕਿਉਂ ਨਹੀਂ ਮੰਨਦੀ ਤੇ ਤੂੰ ਟਾਈਮ ਨਾਲ ਨਿਕਲਦੀ ਨਹੀਂ। ਤੇ ਮੱਲੀ ਸਾਹਿਬ ਗੁੱਸੇ ਜੇ?
ਬਹਿ ਬਹਿ, ਜਲਦੀ ਬਹਿ।
ਇੱਥੋਂ ਹਵਾ ਭਰਾਉਣ ਲੱਗ ਗਏ ਹੁਣ। ਕਦੀ ਇਹਦੀ ਹਵਾ ਨਿਕਲ ਜਾਂਦੀ ਹੈ, ਕਦੀ ਇਹਦੇ 'ਚ ਕੁਛ ਹੁੰਦਾ, ਇਹਦੇ 'ਚ ਕੁਝ ਨਾ ਕੁਛ ਸਕੂਟਰੀ 'ਚ ਹੋਇਆ ਹੀ ਰਹਿੰਦਾ ਲੈ ਵੀ। ਤੇ ਅੱਜ ਆ ਸੋਮਵਾਰ ਦੀ ਮੱਸਿਆ, ਉਹਦੇ ਕਰਕੇ ਸੰਗਤ ਆਈ ਆ। ਆਪਾਂ ਵੀ ਆਵਾਂਗੇ ਸ਼ਾਮ ਨੂੰ। ਹੁਣ ਅਸੀਂ ਚੱਲੇ ਆਂ ਬਟਾਲੇ, ਦੱਸਦੇ ਤੁਹਾਨੂੰ ਕੀ ਕੰਮ ਕਰਨ ਚੱਲੇ ਆਂ।
ਲਓ ਜੀ, ਹੁਣ ਇੱਥੋਂ ਲੱਗੇ ਆ ਪੈਟਰੋਲ ਪੰਪ ਤੋਂ ਤੇਲ ਪਵਾਉਣ ਤੇ ਚੱਲੇ ਕਿੱਥੇ ਆ ਵੀ ਚੱਲੇ ਆ ਆਪਾਂ ਸ਼ਹਿਰ। ਸ਼ਹਿਰ ਕੰਮ ਹੀ ਜ਼ਰੂਰੀ, ਕੱਪੜਿਆਂ ਦਾ ਥੋੜਾ ਆਰਡਰ ਜਿਹਾ ਆਇਆ ਸੀ ਤੇ ਮੈਂ ਕਿਹਾ ਲੈ ਆਈਏ। ਤੇ ਸੋਹਣੇ ਸੋਹਣੇ ਸੂਟ ਆਏ ਸੀ ਤੇ ਉਹ ਮੇਰੇ ਕਸਟਮਰ ਜਿਹੜੇ ਆ ਉਹ ਕਹਿੰਦੇ ਆ ਕਿ ਮੈਨੂੰ ਲਿਆ ਕੇ ਦਿਓ, ਤੇ ਮੈਂ ਕਿਹਾ ਚਲੋ ਲੈ ਆਉਂਦੇ ਆ। ਥੋੜਾ ਜਿਹਾ ਟਾਈਮ ਹੀ, ਘੰਟੇ ਕੁ ਦਾ ਟਾਈਮ ਲੱਗਣਾ ਵਾ ਜਾਣ ਆਉਣ ਤੇ, ਤੇ ਸੂਟ ਫੜ ਕੇ ਅਸੀਂ ਜਲਦੀ ਆ ਜਾਣਾ ਵਾ। ਜੇ ਕੋਈ ਮਾੜਾ ਮੋਟਾ ਹੋਰ ਕੰਮ ਹੋਇਆ ਤੇ ਉਹ ਵੀ ਕਰ ਲਾਂਗੇ। ਤੇ ਹੁਣ ਚੱਲਦੇ ਆ, ਮੱਲੀ ਸਾਹਿਬ ਤੇਲ ਪਵਾ ਲੈਣ ਤੇ ਫਿਰ ਆਪਾਂ ਜਲਦੀ ਆ ਜਾਣਾ ਵਾ। ਤੇ ਚਲੋ ਆਈ ਗਏ ਫਿਰ ਚੱਲੀਏ। ਚਲੋ ਆਈ ਗਏ ਫਿਰ ਚੱਲੀਏ। ਤੇ ਚਲੋ ਚੱਲੀਏ।
ਵੀਡੀਓ ਕਾਲ ਆਉਂਦੀ।
ਕਿੱਦਾਂ ਸੋਹਣੀ ਧੁੱਪ ਲੱਗੀ ਆ ਹਨਾ।
ਯਾ।
ਲਓ ਜੀ, ਨਿਊਡਲਸ ਖਾਣੇ ਸਟਾਰਟ ਕਰਤੇ। ਅੱਜ ਨਵੀਂ ਜਗ੍ਹਾ ਤੇ ਅਸੀਂ ਆਏ ਆ, ਵੇਖਦੇ ਇੱਥੋਂ ਦਾ ਫੂਡ ਕਿੱਦਾਂ ਦਾ ਲੱਗਦਾ। ਟੇਸਟ ਕਰਕੇ ਦੱਸੀ ਕਿੱਦਾਂ ਦਾ ਬਣਿਆ।
ਵਧੀਆ।
ਟੇਸਟੀ ਆ? ਆਂਦੇ ਟੇਸਟੀ ਆ।
ਨਾ।
ਇਹ ਕੀ ਹੋਣ ਡਿਆ?
ਫੂਕ ਫੂਕ ਮਾਰ ਪੀ ਲਓ। ਹਾਏ, ਚਲੋ ਚਲੋ ਕਰੋ। ਇਹ ਕਰਦੇ ਹੋ ਹੈ?
ਕੀ ਬਣਾਉਣ ਲੱਗੇ ਅੱਜ?
ਕੀ ਕਰਦੇ ਹੋ? ਔਰ
ਕੀ ਬਣਾਉਣ ਲੱਗੇ ਜੇ?
ਬਾਬ, ਕੀ ਬਣਾਉਣ ਲੱਗੇ ਹੋ? ਬਾਬ, ਬਾਬ, ਕੀ ਬਣਾਉਣ ਲੱਗੇ ਹੈ?
ਮੋਏ ਮੋਏ।
ਗੋਨੇ ਬੋਲ ਕੋ ਦਾਲ।
ਕਿਹੜੀ ਦਾਲ?
ਉਹ ਮਸਰਾਂ ਚਣਿਆਂ ਦੀ।
ਹੈਂ?
ਮੋਏ ਮੋਏ ਬਣਾਉਣਾ ਕਰ।
ਕੋ ਮਸਰਾਂ ਦੀ।
ਪੀਲੀ ਦਾਲ ਬਣਾਉਣ ਲੱਗੇ ਪੀਲੀ। ਬਾਏ ਮੱਲੀ ਸਾਹਿਬ। ਉਧਰ ਸਾਹਮਣੇ ਵਲੌਗ ਲੱਗਾ ਤੇ ਉੱਥੇ ਹੀ ਰੋਕ ਦਿੱਤਾ ਗਿਆ ਉਹਨੂੰ।
ਹੈ। ਮੁਚਾ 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 ਮੁਚਾ।
ਦਾਲ ਕਿਹੜੀ ਬਣਾਉਣ ਲੱਗੇ ਜੇ? ਪੀਲੀ?
ਗੁਲਾਬੀ।
ਇੱਕ ਹੋਰ ਮੁਚਾ ਨਹੀਂ।
ਮੰਮੀ ਨੂੰ ਦਿੱਤਾ ਗਿਆ ਸਰਪ੍ਰਾਈਜ਼ ਪਸੰਦ ਹੀ ਨਹੀਂ ਆਇਆ। ਮੰਮੀ ਨੂੰ ਸਰਪ੍ਰਾਈਜ਼ ਹੀ ਨਹੀਂ ਦਿਆ ਕਰ। ਬਾਸ਼ਰ ਬਾਬ।
ਬਾਊ, ਬਾਊ, ਇੱਧਰ ਆਓ।
ਹਨਾ ਪ੍ਰਭ, ਕੋਈ ਫਾਇਦਾ ਨਹੀਂ ਹੈ ਨਾ।
ਹਾਂ।
ਆ ਮੰਮੀਆਂ ਦੇ ਨੱਕ ਤੇ ਕੁਛ ਨਹੀਂ ਚੜਦਾ।
ਗੱਲ ਭਾਈ ਲੱਗ ਗਈ।
ਹਾਂ, ਨੱਕ ਹੀ ਇਹਨਾਂ ਦੇ ਵਿੰਗੇ ਰਹਿੰਦੇ ਆ।
ਪਹਿਲੀ ਗੱਲ ਤਾਂ ਮੈਨੂੰ ਪੁੱਛਿਆ ਹੀ ਨਹੀਂ ਹੈ।
ਇਹ ਭਾਵੇਂ ਇੱਧਰ ਵਾਲੀ ਮੰਮੀ ਤੇ ਭਾਵੇਂ ਉੱਧਰ ਵਾਲੀ ਮੰਮੀ, ਦੋਵਾਂ ਮੰਮੀਆਂ ਦੇ ਇਹੋ ਹਾਲ ਆ। ਅਸੀਂ ਪੁੱਛਦੇ ਨਹੀਂ ਹੁੰਦੇ, ਅਸੀਂ ਸਿੱਧਾ ਲਿਆ ਕੇ ਕੰਮ ਠਾਹ ਕਰੀਦਾ।
ਹਾਂ, ਮੁੜ ਕੇ ਫਿਰ ਨਾਲ ਲਿਆਉਣ ਵਾਲੇ ਨੂੰ ਦੁੱਖ, ਨਾਲੇ ਖਾਣ ਵਾਲੇ ਨੂੰ ਦੁੱਖ।
ਸਾਨੂੰ ਐਰੇ ਗੈਰੇ ਦੀ ਨੀ ਪਰਵਾਹ ਬੱਲੀਏ।
ਅੱਛਾ। ਨਹੀਂ, ਪਰਵਾਹ ਤੇ ਨਾ ਸਹੀ, ਮੈਂ ਉਹ ਸਲਵਾਰ ਜ਼ਿਆਦਾ ਫਿੱਕੀ, ਨਾਲ ਹੀ ਚੁੰਨੀ ਫਿੱਕੀ।
ਆਹੋ।
ਸਲਵਾਰ ਦੀ ਚੱਲ ਕੋਈ ਨਹੀਂ, ਚੁੰਨੀ।
ਅੱਜ ਕੱਲ ਕੁੜੀਆਂ ਆਂਦੀਆਂ ਨੇ ਵੀ ਅਸੀਂ ਕਲਰ ਪਾਈਏ ਲਾਈਟ, ਤੇ ਮੰਮੀਆਂ ਕਹਿੰਦੀਆਂ ਨੇ ਅਸੀਂ ਰੈੱਡ ਪਾਈਏ, ਮਜੰਟਾ ਪਾਈਏ।
ਕਿਸੇ ਨੂੰ ਜੱਚਦਾ, ਕਿਸੇ ਨੂੰ ਨਹੀਂ ਜੱਚਦਾ ਬਾਊ।
ਇਹ ਗੱਲ ਹੁੰਦੀ ਬਹੂ।
ਹੈਗੀ ਬਾਊ।
ਬਹੂ, ਇਹ ਨਹੀਂ ਗੱਲ ਹੁੰਦੀ ਬਹੂ।
ਤੈਨੂੰ ਮੈਂ ਆਪਣੇ ਫੋਨ 'ਚ ਫੋਟੋ ਫੋਟੋ ਵਿਖਾਉਣੀ ਆ ਛਿਪਕਲੀ।
ਛਿਪਕਲੀ।
ਓਏ ਬਾਬਾ, ਓ ਛਿਪਕਲੀ।
ਬਸ ਇਕੱਲੀ ਇੱਕ ਚੀਜ਼ ਤੋਂ ਡਰਦੀ ਆ, ਉਹ ਆ ਛਿਪਕਲੀ।
ਚਲੋ ਉਠੋ, ਉਠੋ, ਇੱਧਰ ਉਠੋ, ਉਠੋ, ਮੂੰਹ ਚੱਕ ਦੋ।
ਪਹਿਲਾਂ ਮੁੱਚਾ ਕਰੋ, ਫਿਰ ਦਊ।
ਉਹ ਤੁਹਾਨੂੰ ਉੱਤੇ ਦਿਖਣ ਡਈ ਹੋਊਗੀ ਛਿਪਕਲੀ, ਵੇਖ ਲਓ।
ਪਹਿਲਾਂ ਮੁੱਚਾ ਕਰੋ, ਮੁੱਚਾ ਕਰੋ। ਉਧਰ ਮੂੰਹ ਕਰ, ਹੈਪੀ ਵੱਲ ਮੂੰਹ ਕਰ। ਇੱਧਰ ਨੂੰ ਬਣਾਈ ਵੇਖ, ਇੱਧਰ ਨੂੰ।
ਇਹ ਉਹ ਸਾਹਮਣੇ ਗਾਇਸ ਤੁਹਾਨੂੰ ਛਿਪਕਲੀ ਦਿਖਣ ਡਈ ਹੋਊਗੀ, ਉਹ ਤੋਂ ਡਰਦੀ ਜੇ, ਹੋਰ ਕਿਸੇ ਚੀਜ਼ ਤੋਂ ਡਰਦੀ ਨਹੀਂ ਜੇ।
ਹੁਣ ਕਰ ਮੁੱਚਾ, ਮੁੱਚਾ ਕਰੋ। ਕਿੰਨਾ ਤੇਰਾ ਕਰ ਆ।
ਰਬਾਬ, ਪਹਿਲਾਂ ਦੱਸੋ ਕਾਹ ਤੋਂ ਡਰਦੇ ਜੇ? ਓਏ, ਕਿਹੜੀ ਚੀਜ਼ ਤੋਂ ਡਰਦੇ ਜੇ?
ਕਾਹਤੋਂ ਡਰਦੇ ਛਿਪਕਲੀ ਦਾ? ਇਹ ਕੀ ਲੱਗ ਗਿਆ?
ਰਬਾਬ, ਕਿਹੜੀ ਚੀਜ਼ ਤੋਂ ਡਰਦੇ ਜੇ? ਦੱਸ ਦੋ। ਹਾਂ,
ਕਾਹਤੋਂ ਡਰਦਾ ਹੈ? ਕਾਹਤੋਂ ਡਰਦਾ ਹੈ?
ਕਾਹ ਤੋਂ ਡਰਦੇ ਜੇ? ਚਲੋ ਉਰੇ ਆਓ, ਗੱਲ ਸੁਣੋ ਰਬਾਬ, ਗੱਲ ਸੁਣੋ।
ਟਮਾਟਰ ਖਾਣਾ ਹੈ? ਲਿਆਓ ਆ ਲਓ।
ਇੱਕ ਨਾ ਗੱਲ ਸੁਣੋ ਰਬਾਬ,
ਨਹੀਂ, ਆ ਖਾਓ।
ਇੱਕ ਨਾ ਮਲਕੀਤ ਦੀਦੀ ਆ, ਮਲਕੀਤ ਤਾਂ ਹੁਣ ਮੇਰੀ ਉਹ ਸਿਸਟਰ ਆ ਤੇ ਤੁਹਾਡੀ ਉਹ ਮਾਸੀ ਆ।
ਚਲੋ ਲਿਆਓ, ਅੱਧਾ ਚੀਰ ਕੇ ਦਈਏ।
ਇੱਧਰ ਬਾਹਰ ਮੂੰਹ ਕਰੋ ਤੇ ਮਾਸੀ ਨੂੰ ਕਹਿ ਦੋ thank you. ਇੱਧਰ ਮੂੰਹ ਕਰੋ, ਕਹੋ ਮਾਸੀ thank you.
ਕਾਹਦਾ?
ਕਹਿ ਦੋ ਮਾਸੀ thank you, thank you ਕਹਿ ਦੋ, thank you ਕਹੋ, ਕਹਿ ਦੋ। ਕਹਿੰਦੇ ਬੜੀ ਕਿਊਟ ਲੱਗਦੀ ਰਬਾਬ।
Thank you ਮਮਾ। ਕਹਿ ਦੇ ਬਾਬ, thank you ਮਮਾ। ਕਹੋ ਪਹਿਲਾਂ,
ਹੁਣ ਇਹ ਸ਼ੈਤਾਨੀਆਂ ਕਰਨ ਲੱਗ ਗਈ, ਹੁਣ ਨੀ ਇਹਨੇ ਕਹਿਣਾ, ਹੁਣ ਮੱਛਰ ਗਈ ਏ।
ਕਹਿ ਦੋ thank you ਮਮਾ।
ਚੱਲ ਦੱਸੋ ਫਿਰ, ਉਰੇ ਆਓ, ਗੱਲ ਸੁਣੋ ਮੇਰੀ, ਉਰੇ ਆਓ, ਫਿਰ ਮੈਂ ਤੁਹਾਨੂੰ ਨਾ ਇਹ ਦਊਂ, ਚਾਕਲੇਟ ਦਊਂ। ਉਰੇ ਆਓ, ਇੱਥੇ ਖਲੋਵੋ ਸਾਹਮਣੇ ਮੇਰੇ ਤੇ ਦੱਸੋ ਰਬਾਬ ਦੀ ਨੋਜ਼ ਕਿੱਥੇ ਆ? Head, head, very good. Head, head ਜਿਹੜੇ ਪਹਿਲਾਂ ਕਿਹਾ ਸੀ। ਹੈਂਡ ਕਿੱਥੇ? ਹੈਂਡ, ਹੇਅਰ
ਹੇਅਰ, ਹੇਅਰ, ਹੇਅਰ,
ਤੇ ਆਈਜ਼ ਕਿੱਥੇ? ਆਈਜ਼, ਆਈਜ਼, ਆਈਜ਼ ਤੇ ਲਿਪਸ ਤੇ ਤੀਥ, ਤੀਥ।
ਦੀ ਟੰਗ, ਟੰਗ, ਟੰਗ,
ਆ ਆ
ਟੰਗ।
ਗੰਦੇ ਬੱਚੇ।
ਲੈ,
ਪਹਿਲਾਂ ਮੈਨੂੰ ਠਾਲਦੇ ਨਹੀਂ ਆ ਤੇ ਬਾਅਦ ਚ ਮੈਨੂੰ ਗੱਲਾਂ ਕਰਦੇ।
ਤੈਨੂੰ ਕਿਉਂ ਨਹੀਂ ਠਾਲਦਾ? ਤੈਨੂੰ ਕਿੰਨੀਆਂ, ਤੈਨੂੰ ਕਿੰਨੀ ਵਾਰੀ ਕਿਹਾ ਤੈਨੂੰ?
ਮੈਨੂੰ ਕਦੋਂ ਠਾਲਿਆ ਸੀ? ਹਾਂਜੀ, ਕੁਛ ਨਹੀਂ। ਮੈਨੂੰ ਠਾਲਦੇ ਨਹੀਂ ਆ ਤੇ ਬਾਅਦ ਚ ਮੈਨੂੰ ਗੱਲਾਂ ਕਰਦੇ ਗਾਈਜ਼। ਇਦਾਂ ਤਾਂ ਨਹੀਂ ਕਰਨਾ ਚਾਹੀਦਾ ਨਾ ਗਾਈਜ਼। ਨਹੀਂ, ਆਹ ਦੋ ਮੇਰੇ ਪਿੱਛੇ ਰਹਿੰਦੀਆਂ ਜੇ, ਦੋ ਕੀ ਕਹਿੰਦੇ ਨੇ, ਜੂਆਂ,
ਵੇਲੀਆਂ ਜੂੰ।
ਦੋ ਜੂਆਂ ਵੇਲੀਆਂ, ਦੋ ਜੂਆਂ ਚੰਬੜੀਆਂ ਨੇ ਮੈਨੂੰ ਨਾ। ਕਿੱਧਰ ਆਏ ਜੇ? ਕਿੱਧਰ ਆਏ ਜੇ? ਉਰੇ ਆਓ ਇੱਕ ਬੱਚਾ।
ਤੁਹਾਨੂੰ ਜ਼ਿਆਦਾ ਕਮਾਈ
ਆਏ ਮੇਰਾ ਕਾਕਾ ਜਿਹਾ। ਅੱਛਾ ਹਾਂ,
ਹੋਵੇ। ਜੱਚਿਆ ਜਿਹਾ ਨਹੀਂ ਨਾ, ਤੂੰ ਆਪ ਹੀ ਨਹੀਂ ਤਾਂ ਪਾਇਆ ਤਾਂ ਦੀ ਜੱਚਿਆ ਨਹੀਂ।
ਜੱਚਣਾ ਮੰਮੀ ਤੈਨੂੰ ਕੀ, ਤੂੰ ਕਾਲੀ ਤੇ ਹੈਗੀ ਆ ਤੇ ਜੱਚਣਾ ਕੀ।
ਇਹ ਮਾਤਾ ਜਦੋਂ ਇੱਧਰ ਆਉਂਦੀ, ਕੋਈ ਨਾ ਕੋਈ ਗਾਇ ਨਿਕਲ ਆਉਂਦੀ। ਅੱਜ ਕੱਲ੍ਹ ਚੈੱਕ ਕਰਾਈ
ਸਹੀ ਗੱਲ, ਸਹੀ ਗੱਲ ਆ।
ਵਾਹ ਵਾਹ ਚਲੇ।
ਹੈਨਾ।
ਅੱਜ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈਗਾ।
ਹਾਂ, ਚਲੋ ਜੀ। ਓਹੋ।
ਹਾਏ, ਮੇਰਾ ਪੈਰ ਮੁੜਿਆ ਗਿਆ।
ਇਦਾਂ ਹੀ ਹੁੰਦਾ ਹੈ। ਧਿਆਨ ਨਾਲ ਨਹੀਂ ਤਾਂ ਢੇ ਮਾਰ, ਇਦਾਂ ਹੀ ਹੁੰਦਾ।
ਪੈਰ ਮਚਕੋੜਿਆ ਗਿਆ ਈ। ਮੈਂ ਲੱਗੀ ਆਂ ਸਬਜ਼ੀ ਚੈੱਕ ਕਰਨ ਤੇ ਨਿਗਾਹ ਲੱਗ ਗਈ ਕਿਸੇ ਦੀ ਮਾੜੀ। ਘਾਹ ਵੇਖੋ ਕਿੰਨਾ ਉੱਗਾ।
ਘਾਹ
ਧਨੀਆ ਉੱਗਾ ਮੰਮੀ, ਆਹ ਕਿੰਨਾ ਸੋਹਣਾ।
ਕੀ ਧਨੀਆ ਬੀਜਿਆ
ਧਨੀਏ ਦੇ ਬੂਟੇ, ਆ ਵੀ ਧਨੀਆ ਹੀ ਆ।
ਤੁਹਾਨੂੰ ਮੈਂ ਕਿਹਾ ਤੇ ਆ ਵੀ ਗਰਮੀਆਂ।
ਮਤਲਬ ਗੁੱਛੀਆਂ ਵਾਲਾ ਧਨੀਆ ਆਪਣਾ ਹੈਗਾ ਵਾ ਦੋ ਤਿੰਨ ਥਾਂ ਤੇ। ਮੰਮੀ ਨੇ ਬੀਜਿਆ ਸੀ, ਆ ਵੀ।
ਹਾਂ।
ਆ ਵੀ ਧਨੀਆ ਵਾ ਨਾ।
ਇਹ ਗੋਡ ਕੇ ਨਾ
ਇੱਕ ਵੱਢ ਲਈ, ਦੂਜੀ ਉੱਗ ਜਾਣੀ ਆ।
ਗੋਡੀ ਕਰਾਓ ਨਾ ਬੰਦੇ ਕੋਲ, ਤੁਹਾਨੂੰ ਮੈਂ ਕਹਿਣ ਡਈ, ਤੁਸੀਂ ਆਪ ਤਾਂ ਗੋਡਣਾ ਨਹੀਂ।
ਆ ਆਪਣੇ ਟਮਾਟਰ ਆ, ਟਮਾਟਰਾਂ ਨੂੰ
ਘਰ ਵੀ ਲੱਗੇ ਵੇਲ ਜਿਹੜੀ ਆ।
ਹਾਂ, ਉੱਥੇ ਤੇ ਲੱਗਣੇ ਸੀ। ਇੱਕ ਆਹ ਸੈਂਫਲੀ ਦਾ ਬੂਟਾ ਸੀ ਤੇ ਕਿੱਥੇ ਗਿਆ?
ਹੈ ਹੀ ਨਹੀਂ ਇੱਥੇ।
ਯਾਰ, ਇੱਥੇ ਹੈਗਾ ਸੀ।
ਮਰ ਗਿਆ ਜੇ ਆਪਦਾ।
ਮਰ ਗਿਆ। ਜੀਂਦਾ ਕਰ ਜੀਏ। ਆਹ ਹੀ ਵਾਕਈ ਮੰਮੀ ਮਰ ਗਿਆ ਈ।
ਹਾਂ, ਸੁੱਕ ਗਿਆ ਹੈ।
ਨਹੀਂ, ਹੈਗਾ ਅਜੇ ਜੀਂਦਾ ਜਾਗਦਾ।
ਪਾਣੀ ਪਾਉਣ ਵਾਲਾ।
ਲਾ ਲਈਏ।
ਇੱਧਰ ਆਇਆ ਨਹੀਂ ਪਾਣੀ ਮੇਰੇ ਖਿਆਲ।
ਸਵੇਰੇ ਮਾਸੀ ਹੁਣਾਂ ਨੇ ਜੇ ਉੱਥੇ ਆਉਣਾ ਤੇ ਮਾਸੀ ਹੁਣਾਂ ਨੂੰ ਕਹਿੰਦੇ ਆ ਵੀ ਆਹ ਸੇਂਫਲੀਆਂ ਦੇ ਬੂਟੇ ਲਿਆ ਦਿਓ ਦੋ ਕੁ। ਤੇ ਦੋ ਖੀਰੇ ਦੀਆਂ ਵੱਲਾਂ ਲਿਆ ਦਿਓ।
ਆਹ।
ਮੰਮੀ, ਆਹ ਵੇ ਕੱਦੂ ਲੱਗਾ।
ਹਾਂ, ਚਾਹ ਹੱਥ ਨਾਲ ਲਾ।
ਆਈ।
ਹਾਂ।
ਆੜਾ ਫੁੱਲ ਬਣ ਕੇ।
ਲੱਗ ਵੀ ਗਿਆ।
ਹਾਂ, ਵੇਖ ਲੋ।
ਅਜੇ ਤਾਂ ਫੁੱਲ ਬਣਿਆ ਵਾ।
ਫੁੱਲ ਬਣਿਆ ਵਾ ਤੇ ਹਲੇ ਕੱਦੂ ਹੀ ਆ। ਤੇ ਆ ਵੀ ਕੱਦੂ ਕਿ ਖੀਰਾ ਹੋਊਗਾ?
ਇਹ ਹਲਵਾ, ਇਹ ਨੀ ਖੀਰਾ ਨਹੀਂ, ਖੀਰੇ ਨੂੰ ਖੱਟੇ ਫੁੱਲ ਪੈਂਦੇ।
ਫਿਰ ਮਤਲਬ ਆਹ ਖੀਰਾ ਹੋਊਗਾ ਪੱਕਾ। ਕਿ ਨਹੀਂ?
ਹਲਵਾ ਵਾ ਇਹ।
ਦੋ ਹਲਵੇ ਨਹੀਂ ਸੀ ਲੈਂਦੇ।
ਹਾਂ।
ਇੱਕ ਹੀ ਹਲਵਾ। ਆਹ ਵੇ, ਆਹ ਜਿਹੜਾ ਵਾ ਨਾ, ਆਹ ਤੇ ਕੱਦੂ ਆ ਨਾ।
ਹਲਵਾ ਹੈ, ਹਾਂ।
ਹੈਂ?
ਹਲਵਾ ਹੈ।
ਜੇ ਹਲਵਾ ਫਿਰ ਆਹ ਖੀਰਾ ਹੋਊਗਾ।
ਮੈਨੂੰ ਲੱਗਦੇ ਨਹੀਂ ਪੱਤੇ ਇਹਦੇ। ਚੱਲ ਨਿਕਲਦੇ ਫੁੱਲ, ਫਿਰ ਪਤਾ ਲੱਗੂ। ਤੇ ਆਹ ਕੱਦੂ ਦੀ ਵੱਲ ਇੱਕੋ ਹੀ ਆ? ਕੱਦੂ ਦੀਆਂ ਵੱਲਾਂ ਦੋ ਹੀ ਆ?
ਨਹੀਂ।
ਹਾਂ।
ਇੱਕ, ਦੋ ਤੇ ਤਿੰਨ ਆ ਕੱਦੂ, ਤੇ ਜੇ ਆ ਵੀ ਕੱਦੂ ਹੋਇਆ ਤੇ ਚਾਰ ਹੋ ਗਈਆਂ। ਤੇ ਹਲਵੇ ਦੀ ਮੈਂ ਸਿਰਫ ਇੱਕ ਲਿਆਂਦੀ, ਤੁਰੀ ਆ। ਮੈਨੂੰ ਲੱਗਦਾ ਖੀਰਾ ਨਹੀਂ ਤੁਰਿਆ। ਹੁਣ ਇਹਦੇ ਵਿੱਚ ਅੱਲਾਂ ਦਾ ਵੀ ਹੋ ਸਕਦਾ ਤੇ ਕੱਦੂ ਦਾ ਵੀ ਹੋ ਸਕਦਾ। ਤੇ ਸੇਂਫਲੀ ਦਾ ਇੱਕੋ ਤੁਰਿਆ, ਸੇਂਫਲੀ ਮੰਗਾਉਂਦੇ ਆ। ਤੇ ਆਹ ਭਿੰਡੀਆਂ ਵਾ, ਪਾਣੀ ਸਬਜ਼ੀ ਲਾਉਣ ਨੂੰ, ਪਾਣੀ ਨੂੰ ਸਬਜ਼ੀ ਲਾਉਣ ਵਾਲਾ ਆ ਨਾ।
ਇੱਕ ਦੋ ਬੂਟੇ ਬਸ।
ਪਾਣੀ ਲਾਉਣ ਵਾਲਾ ਆ।
ਪਾਣੀ ਇੱਧਰ ਲਾ ਦੋ ਨਾ।
ਇੱਕ ਦੋ ਬੂਟੇ ਥੋੜਾ ਭਿੰਡੀਆਂ ਦੇ ਯਾਰ।
ਇੱਕ ਖੇਲ ਤੇ ਹੀ ਆ।
ਇੱਕ ਦੋ ਲਾਉਂਦੇ, ਦੂਜੀਆਂ ਲਾ ਦੇਣੀਆਂ ਨਾ।
ਇਹਨਾਂ ਨੂੰ ਵੀ ਭਰ ਦੋ, ਫਿਰ ਇਕੱਠੀ ਗੋਡੀ ਕਰ ਲਿਓ।
ਆ ਵੀ ਭਿੰਡੀ ਆ, ਭਿੰਡੀਆਂ ਲੱਗੀਆਂ ਵਾਂ।
ਤੂੰ ਕਹਿਣ ਡਿਆ ਕਰ ਕਿ ਇੱਥੇ ਹੋਰ ਬੀਜੋ, ਖੇਲਾਂ ਦੋ ਬਣਾ ਕੇ, ਇੰਨੀਆਂ ਨਾਲ ਥੋੜਾ ਗੱਲ ਬਣਨੀ। ਲਸਣ ਹੈ ਹੀ ਨਹੀਂ ਤੁਹਾਡਾ ਵਿੱਚ, ਜਦ ਤਾਂ ਡੈਡੀ ਨੇ ਘਾਹ ਚ ਪੁੱਟ ਛੱਡਿਆ।
ਲਸਣ ਦਾ ਹਾਲ ਹੀ ਬੜਾ ਮਾੜਾ ਵਾ ਤੇ।
ਐਰਕਾ ਹੈ ਹੀ ਨਹੀਂ ਲਸਣ ਤੇ। ਲਸਣ ਲੱਭਣ ਡੇ ਲੋਕ, ਲਸਣ ਹੈ ਨਹੀਂ ਐਰਕਾ, ਮਹਿੰਗਾ ਵੀ ਬੜਾ।
ਹੈਗਾ ਵਾ, ਪਰ ਗੁਜ਼ਾਰੇ ਜੋਗਾ ਹੀ ਹੋਇਆ।
ਮਾੜਾ ਮੋਟਾ ਜਿਹਾ।
ਗੱਲ ਨਹੀਂ ਬਣੀ, ਇਹਨਾਂ ਨੇ ਬੜਾ ਕੰਮ ਗਲਤ ਕਰਤਾ।
ਚਲੋ।
ਉਹ ਵੇਖੋ ਕੀ ਕਰਨ ਡਈ ਜੀ। ਕੀ ਕਰ ਰਹੇ ਹੋ? ਹੈਂ?
ਮਿੱਟੀ।
ਮਿੱਟੀ ਨੂੰ ਕੀ ਕਰਨ ਡੇ ਜੀ? ਇੱਧਰ ਆਓ। ਮਿੱਟੀ ਨਹੀਂ ਛੇੜੀ ਦੀ ਪੁੱਤ। ਗਰਮੀ ਹੋ ਗਈ ਹੁਣ ਗਰਮੀ। ਅਰਬਾਬ, ਤੂੰ ਕਿਉਂ ਆਈ ਮੇਰੇ ਮਗਰ? ਕੁਝ ਮਰਾ ਨਾ ਲਈਂ।
ਲੈ ਵੀ ਗਰਮੀ ਬੜੀ ਹੋ ਗਈ। ਆਹ ਅਮਰੂਦ ਨਹੀਂ ਅਜੇ ਲੱਗਣ ਡੇ ਹਨਾ। ਜੀ ਕਰਨ ਡਿਆ ਅੰਦਰੇ ਹੀ ਬਹੀਏ। ਅੱਧਾ ਦਿਨ ਪਿਆ ਅਜੇ, ਅੱਧਾ ਨਾ, ਸਾਰਾ ਦਿਨ ਲੰਘ ਗਿਆ, ਪਰ ਫਿਰ ਵੀ ਲੱਗਦਾ ਅੱਧਾ ਵੀ ਸੂਰਜ ਕਿੱਥੇ ਆ। ਕਣਕਾਂ ਵੀ ਪੱਕ ਚੱਲੀਆਂ ਨਾ। ਇੱਧਰ ਆ ਜਾਓ।
ਕਿੰਨੀਆਂ ਵੱਜੀਆਂ ਬਾਬ, ਕਿੰਨੀਆਂ ਵੱਜੀਆਂ? ਓ ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ ਜੀ, ਵੱਜ ਗਈ। ਆ ਜਾਓ, ਆ ਜਾਓ ਬਾਬ, ਆ ਜਾਓ।
ਲਓ ਜੀ ਗਾਇਜ਼, ਅਸੀਂ ਸਾਰੇ ਕੰਮ ਕੁਮ ਕਰਕੇ ਡਨ ਤੇ ਫ੍ਰੀ ਹੋ ਗਏ ਆ ਤੇ ਵਲੌਗ ਜਿਹੜਾ ਬਾਅਦ ਚ ਕੰਟੀਨਿਊ ਨਹੀਂ ਕੀਤਾ ਤੇ ਟਾਈਮ ਹੋ ਗਿਆ ਜੇ 6:30 ਦਾ ਤੇ ਸਬਜੀ ਸੁਬਜੀ ਸਾਰੀ ਬਣਾ ਲਈ ਆ, ਸਿਰਫ ਹੁਣ ਰੋਟੀ ਬਣਾਉਣੀ ਆ। ਤੇ ਉਸ ਤੋਂ ਪਹਿਲਾਂ ਕਿ ਮੈਂ ਕਿਹਾ ਕਿ ਅੱਜ ਆ ਸੰਗਰਾਂਦ, ਸੌਰੀ, ਅੱਜ ਆ ਮੱਸਿਆ ਤੇ ਸਾਰਿਆਂ ਦਾ ਪ੍ਰਮਾਤਮਾ ਜਿਹੜਾ ਇਹ ਦਿਨ ਉਹ ਵਧੀਆ ਚੜ੍ਹਾਵੇ ਤੇ ਵਧੀਆ ਲੰਘੇ। ਤੇ ਬਾਕੀ ਆ ਕਿ ਅਸੀਂ ਹੁਣ ਚੱਲੇ ਆ, 6:30 ਵਜੇ ਆ ਤੇ ਮੈਂ ਕਿਹਾ ਗੁਰੂ ਘਰ ਮੱਥਾ ਟੇਕ ਆਈਏ, ਨਾਲੇ ਇਸ਼ਨਾਨ ਵਗੈਰਾ ਕਰ ਆਈਏ। ਤੇ ਹੁਣ ਸਾਰੀ ਫੈਮਿਲੀ ਜਿਹੜੀ ਉਹ ਤਿਆਰ ਹੋ ਗਈ ਆ। ਮੰਮੀ ਤੇ ਜਾਣ ਨਹੀਂ ਡੇ, ਮੈਂ ਕਿਹਾ ਨਹੀਂ ਚਲੋ ਕੋਈ ਗੱਲ ਨਹੀਂ ਹਨਾ, ਗੁਰੂ ਘਰ ਜਾਣਾ ਚਾਹੀਦਾ ਵਾ। ਤੇ ਮਸਾਂ ਹੀ ਤੇ ਅੱਜ ਸੋਮਵਾਰ ਦੀ ਮੱਸਿਆ ਆਈ ਆ। ਸੋਮਵਾਰ ਦੀ ਮੱਸਿਆ ਜਿਹੜੀ ਬੜੀ ਕਰਮਾਂ ਭਾਗਾਂ ਵਾਲੀ ਹੁੰਦੀ ਆ। ਤੇ ਮੈਂ ਕਿਹਾ ਚਲੋ ਦਰਸ਼ਨ ਕਰਕੇ ਆਉਂਦੇ ਆ ਵਾਹਿਗੁਰੂ ਦੇ ਤੇ ਨਾਲੇ ਮੱਥਾ ਟੇਕ ਕੇ ਆਉਂਦੇ ਆ। ਤੇ ਮੈਂ ਤੇ ਹੁਣ ਤਿਆਰ ਹੋ ਗਈ ਆ। ਮੱਲੀ ਸਾਹਿਬ ਅੰਦਰ ਹੋਣ ਡੇ, ਰਬਾਬ ਨੂੰ ਵੀ ਕਰਤਾ ਤੇ ਮੰਮੀ ਵੀ ਡੇ ਆ ਤੇ ਆਉਂਦੇ ਬਾਹਰ ਤੇ ਫਿਰ ਅਸੀਂ ਚੱਲਦੇ ਆਂ। ਰਬਾਬ ਵੱਲ ਚੈੱਕ ਕਰੋ, ਰਬਾਬ ਕਿੰਨੀ ਤੇਜ਼ ਆ, ਸਪੀਡ ਬੜੀ। ਰਬਾਬ ਨੂੰ ਇਹ ਆ ਵੀ ਮੈਨੂੰ ਕਿਤੇ ਛੱਡ ਨਾ ਜਾਣ। ਤੇ ਮੰਮੀ ਇੱਧਰ ਲਾਉਣ ਖੋਲਣਗੇ ਗੇਟ।
ਨਹੀਂ, ਨਹੀਂ।
ਪਿੱਛੇ ਕੁੜੀ ਕਿੱਥੇ ਆ? ਫੈਮਿਲੀ ਆ ਗਈ ਸਾਰੀ। ਇੱਕ ਪਿੱਛੇ ਫੈਮਿਲੀ ਖਲੋਤੀ, ਉਹ ਨਿੱਕੀ ਜੀ ਵੇਖਣ ਡੇ ਹੋ ਨਾ, ਇਹ ਨਿੱਕੀ ਜੀ ਫੈਮਿਲੀ ਬੜੀ ਖਰਾਬ ਆ। ਇਹ ਨਾ ਮੈਂ ਇਹਦੇ ਵਾਸਤੇ ਲੱਭਣ ਡਈ ਸੀ ਕੱਪੜੇ ਤੇ ਡਾਈਪਰ, ਤੇ ਇਹਨੂੰ ਪਤਾ ਸੀ ਵੀ ਇਹਨੇ ਮੇਰੇ ਡਾਈਪਰ ਲਾਉਣਾ ਵਾ। ਇਹਨੇ ਕੀ ਕੀਤਾ, ਮਿੰਟੋ ਮਿੰਟ ਪਤਾ ਨਹੀਂ ਉਥੋਂ ਦੀ ਬਾਕਸਾਂ ਦੇ ਇੱਕ ਥੋੜੀ ਜਿਹੀ ਵਿੱਚ ਪ੍ਰੋਬਲਮ ਜੀ ਆ ਜਾਂਦੀ ਹੈ ਤੇ ਮਿੰਟੋ ਮਿੰਟ ਬਾਕਸਾਂ ਦੇ ਉੱਪਰ ਚੜ੍ਹ ਕੇ ਤੇ ਲੰਮੇ ਪੈ ਗਈ ਕਿ ਵਲਖ ਨੂੰ ਹੁਣ ਮੈਂ ਇਹਨਾਂ ਦੇ ਨਾਲ ਜਾਣਾ ਵਾ ਤੇ ਮੈਨੂੰ ਡਾਈਪਰ ਲੱਗਣ ਲੱਗਾ।
ਲੈ ਕੇ ਮਗਰ ਮਗਰ ਫਿਰੀਦਾ ਵਾ ਤੇ
ਇਹ ਬਹੁਤ ਖਰਾਬ ਆ ਇਹ ਨਿੱਕੀ ਜੀ ਤੇ ਚਿਕੜੀ ਜੀ। ਤੇ ਕਣਕਾਂ ਦਾ ਵੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਸੁਨਹਿਰੀ। ਵਿਸਾਖੀ ਬਹੁਤ ਹੀ ਨੇੜੇ ਆ ਚੁੱਕੀ। ਭਰਾਵੋ, ਐਤਕੀ ਵਿਸਾਖੀ ਬਾਰੇ ਕੁਝ ਸੋਚਿਆ? ਮੰਮੀ ਵੈਸੇ ਕਹਿੰਦੇ ਸੀ ਵੀ ਆਪਾਂ ਜਾਵਾਂਗੇ ਬਾਬੇ ਬਕਾਲੇ, ਪਰ ਮੰਮੀ ਇੱਥੇ ਹੈ ਨਹੀਂ ਆ।
ਤੈਨੂੰ ਕਹੋ ਅੱਜ।
ਤੇ ਬਾਕੀ ਚਲੋ ਵੇਖਦੇ ਆ, ਜੋ ਵੀ ਪਲੈਨਿੰਗ ਬਣੀ ਉਹ ਵੇਖਾਂਗੇ। ਉਹ ਥੋੜੀ ਜਿਹੀ ਪ੍ਰੋਬਲਮ ਜੀ ਹੈ ਤੇ ਉਹਦੇ ਕਰਕੇ। ਚਲੋ ਰੁਕ ਜਾਓ, ਫਿਰ ਕਰਦੇ ਹਾਂ ਵਲੌਗ ਕੰਟੀਨਿਊ। ਲਓ ਜੀ, ਬਾਬਾ ਜੀ ਘਰੇ ਪਹੁੰਚ ਚੱਲੇ ਆ ਤੇ ਅੱਜ ਆਪਾਂ ਨੂੰ ਕਾਫੀ ਹਨੇਰਾ ਹੀ ਹੋ ਗਿਆ। ਇੰਨਾ ਵੀ ਨਹੀਂ ਹਨੇਰਾ ਹੋਇਆ ਵੈਸੇ, ਅਜੇ ਤੁਸੀਂ ਵੇਖ ਸਕਦੇ ਹੋ ਪੂਰਾ ਚਾਨਣ ਆ, ਚਾਨਣ ਬੋਲਦੇ ਨੇ ਸਾਰੇ। ਤੇ ਅਸੀਂ ਹੁਣ ਚੱਲੇ ਆ, ਸ਼ਾਮ ਨੂੰ ਵਧੀਆ ਲੱਗਦਾ ਜਾਣਾ ਗੁਰੂ ਘਰ, ਜਾਂ ਸਵੇਰੇ ਤੇ ਜਾਂ ਸ਼ਾਮ ਨੂੰ। ਸਵੇਰ ਦੇ ਟਾਈਮ ਸਾਨੂੰ ਜਾਗ ਨਹੀਂ ਆਉਂਦੀ ਤੇ ਸ਼ਾਮ ਦੇ ਟਾਈਮ ਆਪਣੇ ਕੋਲ ਟਾਈਮ ਹੀ ਟਾਈਮ ਆ।
ਤੇ ਚਲੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਬਾਬਾ ਜੀ ਦੇ। ਬਾਬਾ ਜੀ ਦੇ ਤੇ ਤੁਸੀਂ ਦਰਸ਼ਨ ਕਰੋ। ਤੇ ਜਿਨ੍ਹਾਂ ਜਿਨ੍ਹਾਂ ਨੇ ਤੇ ਦਰਸ਼ਨ ਕੀਤੇ ਆ ਬਹੁਤ ਵਧੀਆ, ਤੇ ਜਿਨ੍ਹਾਂ ਨੇ ਨਹੀਂ ਕੀਤੇ ਉਹ ਕਰ ਲਓ। ਤੇ ਚਲੋ, ਚੱਲ ਆਓ, ਚੱਲੀਏ, ਆਓ।
ਵਾਹਿਗੁਰੂ, ਧੰਨ ਧੰਨ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ। ਸੰਗਤਾਂ ਚੱਲ ਪਈਆਂ ਵਾਂ। ਉਹ ਜਾਂਦੀ ਏ ਪਿੱਦੀ ਜੀ।
ਪਹਿਲਾਂ ਮੰਮੀ ਮੈਨੂੰ ਮਾੜੀ ਜਿਹੀ ਰਬਾਬ ਨੂੰ ਕਰਾ ਦਾਂ।
ਧਿਆਨ ਨਾਲ। ਓ ਚੱਲ ਕਾਕੇ ਚੱਲ। ਕਿੱਡੀ ਸੋਹਣੀ ਲਾਈਟਿੰਗ ਵੱਜਣ ਡਈ ਉਹਦੇ ਚ।
ਪੰਜ ਇਸ਼ਨਾਨ ਕਰਾ ਦਈਏ ਨਾ।
ਕਰਾ ਦੋ, ਕਰਾ ਦੋ।
ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤੀਐ ਦਰਗਹਿ ਪਾਈਐ ਥਾਉ। ਕਹੋ ਨਾਨਕ ਕਿਰਪਾ ਕਰੈ ਜਿਸਨੂੰ ਇਹ ਵਸ। ਗੁਰਦੁਆਰਾ ਅੰਗੀਠਾ ਸਾਹਿਬ।
ਚੱਲ ਲਿਆ ਨਿੱਕੇ ਜਿਹੇ ਨੂੰ ਇੱਧਰ। ਆ ਜਾਓ। ਆ ਜਾ, ਆ ਜਾ, ਆ ਜਾ ਇੱਧਰ।
ਬਾਬਾ ਜੀ ਦੀ ਬਾਣੀ ਸ਼ੁਰੂ ਹੋ ਗਈ ਜੀ। ਤੇ ਕਿੰਨਾ ਸੋਹਣਾ ਵਿਊ ਲੱਗਣ ਡਿਆ ਨਾ ਬਾਬਾ ਜੀ ਦੇ ਘਰੇ।
ਆਹੋ।
ਕਿੰਨੀ ਸੋਹਣੀ ਲਾਈਟਿੰਗ ਹੋਈ ਹੈ। ਮੈਨੂੰ ਇੰਨੀ ਸ਼ਾਂਤੀ ਮਿਲਦੀ ਹੈ ਨਾ ਇੱਥੇ ਆ ਕੇ ਬਾਬਾ ਜੀ ਦੇ ਘਰੇ। ਸੰਗਤ ਅਜੇ ਤੱਕ ਵੇਲੋ ਆਉਂਦੀ ਹੈ। ਤੇ ਮੰਮੀ ਕਹਿੰਦੇ ਸੀ ਮੈਂ ਨਹੀਂ ਜਾਣਾ ਹੁਣ, ਲੇਟ ਹੋ ਗਏ ਆ। ਹੈਂ? ਤੁਸੀਂ ਉਧਰ ਜਾ ਕੇ ਵੇਟ ਕਰੋ, ਆਪਾਂ ਬਸ ਇਸ਼ਨਾਨ ਕਰਕੇ ਆਉਂਦੇ ਆ।
ਵਾਹਿਗੁਰੂ ਕਰੋ ਬਾਬਾ, ਵਾਹਿਗੁਰੂ, ਵਾਹਿਗੁਰੂ। ਹੱਥ ਜੋੜੋ। ਤਾਂ ਕਿੱਧਰ ਹੱਥ ਚੁੱਕ ਲਏ? ਰਾਤ ਦਾ ਵੇਲਾ ਹੋ ਗਿਆ ਨਾ। ਸ਼ਾਮਾਂ ਪੈ ਗਈਆਂ। ਸ਼ਾਮਾਂ ਪੈ ਗਈਆਂ ਬਾਹਰ। ਹੱਥ ਜੋੜ ਦੋ। ਉਧਰ ਕਰਕੇ। ਹਾਂ, ਹੁਣ ਥੱਲੇ ਬਹਿ ਕੇ ਟੇਕੋ। ਇੱਥੇ ਟੇਕ ਦੋ ਥੱਲੇ, ਥੱਲੇ ਟੇਕ ਦੋ। ਹਾਂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਾਬਾ ਕਹਿੰਦਾ ਵੀ ਅੰਦਰ ਜਾ ਕੇ ਟੇਕਣਾ ਮੱਥਾ। ਅੰਦਰ ਵੀ ਜਾਂਦੇ ਆ, ਅੰਦਰ ਜਾਂਦੇ ਆ। ਹੁਣ ਇੱਥੇ ਬਹਿ ਜਾਓ, ਚੌਂਕੜੀ ਮਾਰ ਕੇ ਬਹਿ ਜਾਓ। ਚੌਂਕੜਾ ਮਾਰ ਕੇ ਬਹਿ ਜਾਓ ਮੇਰੇ ਵਾਂਗੂ। ਹੈਂ ਬਾਬਾ, ਏਦਾਂ, ਏਦਾਂ ਬਹਿ ਜਾਓ ਜਿੱਦਾਂ ਮੈਂ ਬੈਠਾ।
ਚੱਲ, ਏਦਾਂ ਬਹਿ ਜਾ, ਹੱਥ ਜੋੜ ਕੇ। ਹਾਂ, ਬਸ। ਜਾਨੇ ਅੰਦਰ, ਜਾਨੇ। ਜਾਨੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਥਾਨ ਸੁਹਾਵਾ, ਰਾਮ ਰਾਜੇ ਗੁਰ ਸਿੱਖੀ ਸੋਧਾਨ ਵਾਰਿਆ,
ਚਲੋ ਪੁੱਤ, ਚਲੋ। ਆਓ ਮਾਮਾ।
ਰਬਾਬ ਵਿਚਾਰੀ ਨਿੱਕੀ ਜਿਹੀ। ਆ ਡੌਗੀ ਆਇਆ, ਡੌਗੀ। ਪ੍ਰਸ਼ਾਦ ਦੇ ਦਈਏ ਥੋੜ੍ਹਾ ਜਿਹਾ? ਖਾ ਲਓ, ਕੋਈ ਨਹੀਂ, ਖਾ ਲੇ, ਖਾ ਲੇ ਵਿਚਾਰਾ।
ਬ੍ਰੇਕਾਂ ਲਾ ਆਪਣੀਆਂ। ਵਾਹਿਗੁਰੂ। ਹਾਂ, ਚੱਲੀਏ? ਚੁੱਕ ਦੇ।
ਉੱਥੇ ਗੁਰੂ ਘਰੋਂ ਲਓ ਜੀ ਆਪਾਂ ਮੱਥਾ ਟੇਕ ਲਿਆ, ਬਾਬਾ ਜੀ ਘਰੋਂ ਦਰਸ਼ਨ ਕਰ ਲਏ, ਬਾਟਾ ਬੂਟਾ ਪੀ ਲਿਆ। ਤੇ ਨਾ ਉੱਥੇ ਕੀ ਹੋ ਗਿਆ ਵੀ ਮੰਮੀ ਨੂੰ ਮੈਂ ਮਾੜੀ ਜਿਹੀ ਕਿਹਾ ਵੀਡੀਓ ਬਣਾਉਂਦੇ, ਉੱਥੇ ਨਾ ਦੋ ਤਿੰਨ ਮੁੰਡੇ ਤੇ ਮੰਮੀ ਨੂੰ ਕਰਨ ਡੇ, "ਓਏ ਆਂਟੀ ਵੀਡੀਓ ਬਣਾਉਣ ਡਈ ਆ, ਆਂਟੀ ਵੀਡੀਓ ਬਣਾਉਣ ਡਈ ਆ।" ਦੂਜਾ ਕਹਿੰਦਾ, "ਓਏ ਲੱਗਦਾ ਨੈਟ ਨੂਟ ਤੇ ਪਾਊਗੀ।" ਹਾਂਜੀ।
ਉਹ ਕਿਹੜੇ ਜ਼ਮਾਨੇ 'ਚ ਫਿਰਦੇ ਆ?
ਆਹੋ, ਉਹ ਪਤਾ ਨਹੀਂ ਕਿਹੜੇ ਜ਼ਮਾਨੇ 'ਚ ਫਿਰਦੇ। ਉਹ ਲੱਗਦਾ ਨੈਟ ਨੂਟ ਤੇ ਪਾਊਗੀ, ਉਹ ਤੇ ਕੁੜੀਆਂ ਵਾਂਗੂ ਡੇ ਸ਼ਰਮਾਉਣ। ਹਾਂਜੀ।
ਮੈਨੂੰ ਭਾਲੋ।
ਮੇਰੀ ਉਧਰ ਰਬਾਬ ਦੀਆਂ ਗੱਲਾਂ ਸੁਣੀ, ਜਿੱਦਾਂ ਮੈਂ ਬੋਲਣ ਡਈ, ਉਧਰ ਰਬਾਬ ਬੋਲਣ ਡਈ ਆ। ਰਬਾਬ, ਕੀ ਕਹਿੰਦੇ ਹੋ? ਹਾਏ।
ਗੱਡੀ ਕਿੱਥੇ ਮੋੜੀ ਹੈ?
ਉਹ ਤੇਰੇ ਕਰਮਾਂ 'ਚ ਨਹੀਂ, ਤੈਨੂੰ ਮਿਲੀ ਨਹੀਂ ਆ। ਤੇਰੇ ਕਰਮਾਂ 'ਚ ਨਹੀਂ। ਤੇ ਚਲੋ ਗਾਇਸ, ਘਰ ਜਾ ਕੇ ਕਰਦੇ।
ਮੈਂ ਨਹੀਂ ਖਾਣਾ ਤੇ ਕੋਈ ਵੀ ਨਾ ਖਾਵੇ।
ਹਾਂ।
ਮੈਨੂੰ ਗਲਾ ਮੇਰਾ ਖਰਾਬ ਹੋਇਆ ਹੈ।
ਹਾਂ, ਆਈਸਕ੍ਰੀਮ ਖਾਣੀ ਤੂੰ?
ਅੱਜ ਤਾਂ ਗਲੇ ਖਰਾਬ ਦਾ ਕਰਕੇ ਘੱਟ ਹੀ ਖਾਣਾ।
ਆਹੋ, ਵਧੀਆ, ਵਧੀਆ, ਵਧੀਆ ਬਹਾਨਾ।
ਹਾਂ।
ਚਲੋ ਕੋਈ ਨਹੀਂ।
ਚਲੋ ਹੋ ਗਿਆ।
ਜੇ ਪੁੱਤ ਰਸਤੇ 'ਚ, ਜੇ ਰਾਹ ਦੇ ਵਿੱਚ ਕੋਈ ਮਿਲਦਾ ਵਾ ਨਾ, ਫਿਰ ਲੈ ਦਾਂਗੇ। ਜੇ ਨਾ ਮਿਲਿਆ, ਫਿਰ ਨਹੀਂ ਮਿਲਣੀ ਤੈਨੂੰ, ਸੌਰੀ।
ਜਿੱਥੇ ਜਾਣ ਡਈ ਆ ਹਾਈਵੇ ਤੇ।
ਨਹੀਂ, ਕਈ ਵਾਰੀ ਅੱਗੋਂ ਆਉਣ ਵੀ ਡਿਆ ਹੁੰਦਾ ਨਾ, ਆਪਾਂ ਜਾਣ ਡੇ।
ਜਦੋਂ ਪ੍ਰਭ ਦੇ ਭੁੱਖ ਲਾ ਲਈ।
ਲਓ ਜੀ, ਇੱਧਰ ਲੱਗੀ ਜੇ ਰੋਟੀਆਂ ਪੱਕਣ, ਇੱਧਰ ਲੱਗੀ ਜੇ ਰੋਟੀਆਂ ਪੱਕਣ, ਇੱਧਰ ਫਿਲਮ ਮੁੱਕ ਚੁੱਕੀ ਆ ਤੇ ਰੋਟੀਆਂ ਪੱਕਣ ਲੱਗੇ ਤੇ ਆਪਾਂ ਵੀ ਆ ਗਏ ਆ ਘਰ। ਦਰਸ਼ਨ ਕਰ ਲਏ ਵਧੀਆ ਵਧੀਆ, ਮੱਥਾ ਟੇਕ ਲਿਆ, ਇਸ਼ਨਾਨ ਕਰ ਲਿਆ, ਬਹੁਤ ਵਧੀਆ ਲੱਗਾ ਗੁਰੂ ਘਰ ਜਾ ਕੇ।
ਤੇ ਬਾਕੀ ਹੁਣ ਇੱਥੇ ਕਰ ਰਹੇ ਆ ਵਲੌਗ the and. Channel ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਤੇ ਸਾਰਿਆਂ ਨੂੰ ਬਾਏ ਬਾਏ। ਤੇ ਬਾਕੀ ਜੋ ਜੋ ਸਾਨੂੰ ਕਮੈਂਟ ਕਰਦੇ ਆ, ਦਿਲੋਂ ਪਿਆਰ ਉਹਨਾਂ ਵਾਸਤੇ, ਤੇ ਜੋ ਜੋ ਸਾਡੇ ਵਲੌਗ ਵੇਖਦੇ ਆ, ਲਾਈਕ ਕਰਦੇ ਆ, ਤੇ ਕਰਦੇ ਰਹੋ। ਤੇ ਮਿਲਦੇ ਆ ਨਵੀਂ ਵੀਡੀਓ 'ਚ। Bye bye.